ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਬਰੂਗੜ੍ਹ ਦੇ ਵਿੱਚ ਜਿੰਨੇ ਵੀ ਫੁਕਰੇ ਬੰਦ ਕੀਤੇ ਸੀ, ਉਹ ਉਹਨਾਂ ਦੀਆਂ ਕਰਤੂਤਾਂ ਕਰਕੇ ਐਨ ਐਸ ਏ ਲਾ ਕੇ, ਯੂਆਪਾ ਲਾ ਕੇ ਡਿਬਰੂਗੜ੍ਹ ਦੇ ਵਿੱਚ ਬੰਦ ਕੀਤੇ ਹੋਏ ਸੀ। ਇਹਨਾਂ ਫੁਕਰਿਆਂ ਨੇ ਕੌਮ ਲਈ, ਸਮਾਜ ਲਈ, ਪੰਜਾਬ ਲਈ ਕੁਝ ਨਹੀਂ ਕੀਤਾ ਸੀ। ਇਹ ਕੇਵਲ ਸੋਸ਼ਲ ਮੀਡੀਆ ਦੀ ਕਿਰਪਾ ਹੋਈ, ਇਹਨਾਂ ਨੂੰ ਪਹਾੜੀ ਚੜ੍ਹਾਤਾ, ਸਿੱਧਾ ਕਹਿ ਲਈਏ ਗੰਦਗੀ ਨੂੰ ਪਹਾੜਾਂ ਤੇ ਚੜ੍ਹਾਤਾ ਸੀ। ਫੁਕਰੀਆਂ ਮਾਰੀਆਂ ਗਈਆਂ, ਭਿੰਡਰਾਂ ਵਾਲੇ ਨੂੰ ਕਾਪੀ ਕੀਤਾ ਗਿਆ, ਅੰਮ੍ਰਿਤ ਛਕਾਉਣ ਵਾਸਤੇ ਮੁਹਿੰਮ ਚਲਾਈ ਗਈ, ਪੈਸੇ ਇਕੱਠੇ ਕਰਨ ਵਾਸਤੇ ਪਾਲਕੀ ਵਿੱਚ ਨਗਰ ਕੀਰਤਨ ਗੁਰੂ ਸਾਹਿਬ ਪ੍ਰਕਾਸ਼ ਕਰਕੇ ਕੀਤਾ ਗਿਆ। ਇਹ ਸਭ ਕੁਝ ਕਿਉਂ ਕੀਤਾ ਗਿਆ? ਕਿਉਂਕਿ ਇੱਕ ਟ੍ਰੈਂਡ ਬਣਾਇਆ ਗਿਆ ਕਿ ਕਿੱਦਾਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਇੱਕ ਬੰਦੇ ਲਈ ਬਹੁਤ ਵੱਡੀ ਕੁਰਸੀ ਦਾ ਇੰਤਜ਼ਾਮ ਹੋ ਜੇ। ਤੇ ਉਹ ਕੌਣ ਸੀ? ਅੰਮ੍ਰਿਤਪਾਲ ਸੀ। ਅੰਮ੍ਰਿਤਪਾਲ ਤੋਂ ਪਹਿਲਾਂ ਜਿਹੜਾ ਜਨਾਨੀ ਬਾਜ਼ ਸੀ ਨਾ, ਦੀਪ ਸਿੱਧੂ, ਜਿਹਨੂੰ ਕੌਮੀ ਯੋਧਾ ਸ਼ਹੀਦ ਮੰਨੀ ਜਾਂਦੇ ਜਾਂਦੀਆਂ ਨੇ ਕਤੀੜਾਂ, ਪਹਿਲਾਂ ਉਹਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਸਾਹਮਣੇ ਲੈ ਕੇ ਆਂਦਾ ਸੀ। ਚਲੋ ਜਦੋਂ ਉਹ ਮਾਨ ਵਰਗਿਆਂ ਦੇ ਧੱਕੇ ਚੜ੍ਹ ਗਿਆ, ਖਾਲਿਸਤਾਨੀਆਂ ਦੇ ਧੱਕੇ ਚੜ੍ਹ ਗਿਆ, ਉਦੋਂ ਇਹਨਾਂ ਨੇ ਬਸ ਜੋ ਕਹਿ ਲਈਏ ਮਰਵਾ ਮਰਬੂਤਾ, ਜਿੱਦਾਂ ਵੀ ਐਕਸੀਡੈਂਟ ਹੋਇਆ, ਕੁਝ ਵੀ ਕਹਿ ਲਓ, ਅਸੀਂ ਉੱਧਰ ਕੀ ਲੈਣਾ ਜਾ ਕੇ। ਪਰ ਹੁਣ ਜਿਹੜੇ ਡਿਬਰੂਗੜ੍ਹ ਦੇ ਫੁਕਰੇ ਪੰਜਾਬ ਲਿਆਂਦੇ ਜਾ ਰਹੇ ਨੇ, ਹਾਲਾਂਕਿ ਜਿਹੜੇ ਤਿੰਨ ਕੁ ਵੱਡੇ ਫੁਕਰੇ ਨੇ ਸ਼ਾਇਦ ਉਹਨਾਂ ਨੂੰ ਨਾ ਲਿਆਂਦਾ ਜਾਵੇ। ਇੱਕ ਤਾਂ ਪੱਪਲਪ੍ਰੀਤ ਹੈ ਸ਼ਾਇਦ, ਇੱਕ ਅੰਮ੍ਰਿਤਪਾਲ ਹੈ, ਇੱਕ ਅੱਧਾ ਹੋਰ ਹੋਊਗਾ। ਪਰ ਜਿਹੜੇ ਥੋੜ੍ਹੇ ਜਿਹੇ ਛੋਟੇ ਫੁਕਰੇ ਸੀ ਉਹਨਾਂ ਨੂੰ ਪੰਜਾਬ ਲਿਆਂਦਾ ਜਾਣਾ। ਲਿਆਂਦਾ ਕੀ ਜਾਣਾ? ਲਿਆਂਦਾ ਗਿਆ। ਹੁਣ ਇੱਥੇ ਆ ਕੇ ਜਿਹੜੀਆਂ ਭੇਡਾਂ ਨੇ ਫੁਕਰਿਆਂ ਦੇ ਪਿੱਛੇ ਲੱਗਣ ਕੇ ਲੱਗ ਕੇ ਫੁਕਰੀਆਂ ਮਾਰਨ ਵਾਲੀਆਂ, ਜਦੋਂ ਇਹਨਾਂ ਦੀਆਂ ਪੇਸ਼ੀਆਂ ਪੈਣਗੀਆਂ ਅਜਨਾਲਾ ਅਦਾਲਤ ਦੇ ਵਿੱਚ ਸ਼ਾਇਦ, ਤਾਂ ਉੱਥੇ ਇਹਨਾਂ ਨੇ ਵੱਡੇ ਵੱਡੇ ਇਕੱਠ ਕਰਨੇ ਆ। ਇਕੱਠਾਂ ਵਿੱਚ ਕੀ ਕਹਿਣਾ? ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜਾਂ ਖਾਲਿਸਤਾਨ ਜਿੰਦਾਬਾਦ, ਜਾਂ ਮੂਤਪਾਲ ਜਿੰਦਾਬਾਦ, ਇਦਾਂ ਕਹਿਣਗੇ। ਇਹੀ ਹੈ ਸਾਡੇ ਭਾਈ ਸਾਹਿਬ ਜਿੰਦਾਬਾਦ। ਕੀ ਕਰਦੇ ਜੋ ਸੁੱਖਾ ਪੀਂਦੇ ਜੇ, ਕੀ ਕਰਦੇ ਜੇ, ਗੋਲੀਆਂ ਖਾਂਦੇ ਜੇ, ਟੀਕੇ ਮੁੱਕ ਗਏ, ਕਾਰਡ ਲਾਂਦੇ ਜੇ, ਇਹ ਇਹਨਾਂ ਦੀ ਬੋਲੀ ਹੈ। ਮੈਂ ਜਿਹੜੀ ਅੱਜ ਗੱਲ ਕਰ ਰਿਹਾ ਪੰਜਾਬ ਦੇ ਉਹਨਾਂ ਸੁਹਿਰਦ ਲੋਕਾਂ ਨੂੰ ਜਿਹੜੇ ਚਾਹੁੰਦੇ ਨੇ ਪੰਜਾਬ ਦਾ ਮਾਹੌਲ ਸ਼ਾਂਤ ਰਵੇ, ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊ ਜੇ ਇਹਨਾਂ ਫੁਕਰਿਆਂ ਤੋਂ ਆਪਣੇ ਬੱਚਿਆਂ ਨੂੰ ਬਚਾ ਲਓਗੇ। ਜੇ ਆਪਣੇ ਬੱਚਿਆਂ ਦੇ ਛਿੱਤਰ ਫੇਰ ਕੇ ਘਰ 'ਚ ਬਹਾ ਲਓਗੇ, ਕੰਮ ਧੰਦੇ ਤੇ ਲਾ ਲਓਗੇ, ਪੜ੍ਹਨ ਵਾਸਤੇ ਥੋੜ੍ਹਾ ਬਹੁਤਾ ਆਪਣੇ ਬੱਚਿਆਂ ਦੀ ਕੇਅਰ ਕਰ ਲਓਗੇ, ਤਾਂ ਤੁਹਾਡਾ ਬਹੁਤ ਧੰਨਵਾਦ ਹੋਊ। ਨਹੀਂ ਗੱਲ ਚੇਤੇ ਰੱਖਿਓ, ਇਹਨਾਂ ਫੁਕਰਿਆਂ ਨੂੰ ਪੰਜਾਬ ਵਿੱਚ ਲਿਆਂਦਾ ਜਾ ਰਿਹਾ ਤੇ ਇਹਨਾਂ ਫੁਕਰਿਆਂ ਦੇ ਪਿੱਛੇ ਕੁਝ ਭੇਡਾਂ ਇਹੋ ਜਿਹੀਆਂ ਫੁਕਰੀਆਂ ਨੇ ਤੇ ਉਹ ਤੀਲੀ ਲਾ ਕੇ ਜੰਗਲਾਂ ਦੇ ਜੰਗਲ ਸਾੜ ਕੇ ਰਾਖ ਕਰਨਗੇ, ਮਤਲਬ ਪੰਜਾਬ ਨੂੰ ਲਾਂਬੂ ਲਾਉਣਗੇ। ਜਿਨ੍ਹਾਂ ਨੇ ਅੱਤਵਾਦ ਦਾ ਦੌਰ ਦੇਖਿਆ, ਜਿਨ੍ਹਾਂ ਨੇ ਜੂਨ ਚੁਰਾਸੀ ਵੇਖੀ ਹੈ, ਉਹਨਾਂ ਨੂੰ ਤਾਂ ਸਮਝ ਹੈਗੀ, ਦੱਸਣ ਦੀ ਲੋੜ ਨਹੀਂ। ਮੈਂ ਕਹਿੰਦਾ ਇਹ ਮੈਸੇਜ ਘਰ ਘਰ ਤੱਕ ਜਾਣਾ ਚਾਹੀਦਾ। ਇਹ ਉਹ ਲੋਕ ਨੇ ਜਿਹੜੇ ਦੋ ਸਾਲ ਦੇ ਵਿੱਚ ਹੀ ਰੰਗ ਵਟਾ ਗਏ। ਕਿੱਡੀਆਂ ਕਿੱਡੀਆਂ ਡੀਂਗਾਂ ਮਾਰਦੇ ਸੀ, ਸਾਨੂੰ ਖਾਲਿਸਤਾਨ ਚਾਹੀਦਾ, ਖਾਲਿਸਤਾਨ, ਅਸੀਂ ਪੰਜਾਬ ਦੇ ਲੋਕ ਆਜ਼ਾਦ ਹਾਂ। ਭਿੰਡਰਾਂ ਵਾਲੇ ਦੀ ਮੂਵਮੈਂਟ ਸ਼ੁਰੂ ਕੀਤੀ ਸੀ ਨਾ, ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਸਾਡੇ ਵਿੱਚ ਜੁਰਤ ਹੈ। ਤੇ ਹੁਣ ਭਿੱਜੀ ਬਿੱਲੀ ਬਣੇ ਬੈਠੇ ਨੇ, ਇਲੈਕਸ਼ਨ ਵੀ ਲੜ ਲਈ, ਜਾਣੀ ਕਿ ਜੋ ਕੁਝ ਇਹ ਢਕਵੰਜ ਕੀਤਾ ਸੀ, ਢੋਂਗ ਕੀਤਾ ਸੀ, ਉਹ ਸਾਰਾ ਕੁਝ ਸਾਹਮਣੇ ਆ ਗਿਆ। ਹੁਣ ਇਹ ਜਿਹੜੇ ਡਿਬਰੂਗੜ੍ਹ ਤੋਂ ਪੰਜਾਬ ਆ ਰਹੇ ਨੇ, ਭਾਵੇਂ ਅੰਮ੍ਰਿਤਪਾਲ ਵੀ ਹੈ, ਇਹ ਕੁਝ ਨਹੀਂ ਕਰਨਗੇ। ਇਹਨਾਂ ਦਾ ਛਿੱਤਰ ਚੰਗੀ ਤਰ੍ਹਾਂ ਫੇਰਿਆ ਹੋਇਆ ਤੇ ਹੁਣ ਕੁਝ ਪੰਜਾਬ ਦੀ ਪੁਲਿਸ ਰਿਮਾਂਡ ਤੇ ਲੈ ਕੇ ਇਹਨਾਂ ਦੇ ਪਟਾ ਫੇਰੂਗੀ ਮੂਧੇ ਪਾ ਕੇ। ਪਰ ਇਹਨਾਂ ਦੇ ਪਿੱਛੇ ਕੁਝ ਉਹ ਲੋਕ ਨੇ, ਕੁਝ ਉਹ ਭੇਡਾਂ ਨੇ ਜਿਹੜੀਆਂ ਪੰਜਾਬ ਨੂੰ ਇਹਨਾਂ ਦੇ ਜ਼ਰੀਏ ਅੱਗ ਲਾਉਣਗੀਆਂ। ਇਹ ਨਹੀਂ ਬੋਲਣਗੇ ਹੁਣ, ਇਹਨਾਂ ਨੇ ਕੁਛਕਣਾ ਵੀ ਨਹੀਂ, ਕਿਉਂਕਿ ਪਤਾ ਹੈ ਵੀ ਡਿਬਰੂਗੜ੍ਹ ਤਾਂ ਉੱਦਾਂ ਬੈਠੇ ਸੀ, ਪਰ ਪੰਜਾਬ ਦੀ ਪੁਲਿਸ ਤਾਂ ਚੰਗੀ ਤਰ੍ਹਾਂ ਛਿੱਤਰ ਫੇਰੂ। ਮੈਂ ਫੇਰ ਬੇਨਤੀ ਕਰ ਦਿੰਦਾ, ਜੇ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹੋ, ਤਾਂ ਇਹਨਾਂ ਕਤੀੜਾਂ ਤੋਂ, ਇਹਨਾਂ ਫੁਕਰਿਆਂ ਤੋਂ ਆਪਣੇ ਬੱਚਿਆਂ ਨੂੰ ਬਚਾ ਲਿਓ, ਆਪਣੇ ਬੱਚਿਆਂ ਨੂੰ ਸੁਚੇਤ ਕਰ ਦਿਓ, ਆਪਣੇ ਬੱਚਿਆਂ ਦੀ ਕੇਅਰ ਕਰਿਓ। ਨਹੀਂ ਇਹ ਜਿਹੜੇ ਡਿਬਰੂਗੜ੍ਹ ਵਾਲੇ ਨੇ ਨਾ, ਕਰੋੜਾਂ ਅਰਬਾਂ ਦੇ ਵਿੱਚ ਰੁਪਈਆ ਇਹਨਾਂ ਨੇ ਇਕੱਠਾ ਕਰ ਲਿਆ, ਇਹ ਸੱਚ ਹੈ। ਤੇ ਹੁਣ ਇਹਨਾਂ ਨੇ ਤੁਹਾਡੇ ਬੱਚੇ ਮਰਵਾਉਣੇ ਆ। ਮੈਂ ਉਦਾਹਰਨ ਭਿੰਡਰਾਂ ਵਾਲੇ ਦਿੰਦਾ ਹੁੰਦਾ, ਉਹਨੇ ਆਪਣੇ ਜਵਾਕ ਨਹੀਂ ਮਰਵਾਏ। ਤੁਲਨਾ ਇਹ ਕਤੀੜਾਂ ਕਿਹਦੇ ਨਾਲ ਕਰਦੀਆਂ ਨੇ? ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨਾਲ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣਵਾਏ, ਜਾਣੀ ਕਿ ਕੌਮ ਤੋਂ ਵਾਰ ਦਿੱਤੇ, ਕੁਰਬਾਨੀ ਕੀਤੀ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਲੜੇ, ਸੈਂਕੜੇ ਸਿੰਘ ਹੋਰ ਸ਼ਰੇਆਮ ਮੈਦਾਨੇ ਜੰਗ ਵਿੱਚ ਲੜ ਕੇ ਸ਼ਹੀਦੀਆਂ ਪਾ ਗਏ ਕੌਮ ਦੀ ਖਾਤਰ। ਤੇ ਭਿੰਡਰਾਂ ਵਾਲੇ ਦੇ ਬੱਚੇ ਕਿੱਥੇ ਨੇ? ਜਿਵੇਂ ਕੁਕੜੀ ਆਪਣੇ ਬੱਚਿਆਂ ਨੂੰ ਲੁਕੋ ਲੈਂਦੀ ਹੈ ਨਾ ਖੰਭਾਂ ਥੱਲੇ, ਇੱਕ ਮੁੰਡਾ ਭਿੰਡਰਾਂ ਵਾਲੇ ਦਾ ਕੈਨੇਡਾ ਬੈਠਾ, ਇੱਕ ਜਲੰਧਰ ਬੈਠਾ, ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾਈ। ਉਹਨਾਂ ਨੇ ਕਿਹਨੂੰ ਮਰਵਾਇਆ? ਲੋਕਾਂ ਨੂੰ ਮਰਵਾਇਆ। ਤੇ ਇਹ ਉਹੀ ਹੈ ਸੇਮ ਕਾਪੀ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਮਰਵਾਉਣਾ। ਤੇ ਮੈਂ ਤਾਂ ਬੇਨਤੀ ਕਰਦਾ, ਬਚਿਓ ਪੰਜਾਬ ਦੇ ਲੋਕੋ, ਬਚਿਓ, ਆਪਣੇ ਬੱਚਿਆਂ ਨੂੰ ਬਚਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।